ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਜਿਨ੍ਹਾਂ ਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ, ਉਹ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵਿੱਚ ਬੰਦੇ ਕਹਿੰਦੇ ਯਾਰ ਤੂੰ ਦਿਖਾਉਣਾ ਮੱਝਾਂ ਆ, ਗੱਲਾਂ ਕੁਛ ਹੋਰ ਪਾਈ ਆ ਨਾ, ਵੀ ਮੱਝਾਂ ਚੋਂ ਕੀ ਪ੍ਰੋਫਿਟ ਆ ਬਈ ਤੈਨੂੰ। ਬਈ ਆਪਾਂ ਪ੍ਰੋਫਿਟ ਪ੍ਰੂਫਟ ਨੂੰ ਨਹੀਂ ਰੱਖੀਆਂ, ਆਪਾਂ ਆਪਦੇ ਸ਼ੌਂਕ ਨੂੰ ਰੱਖੀਆਂ ਨੇ। ਆਪਾਂ ਨੂੰ ਕੋਈ ਲਾਗਾ ਦੇਗਾ ਨਹੀਂ। ਆਪਣੇ ਦਿਲ ਦੇ ਵਿੱਚ ਗੱਲ ਸੀਗੀ ਵੀ ਆਪਾਂ ਕਿਹਨੂੰ ਖਵਾ ਸਕਦੇ ਆ। ਭਾਵੇਂ ਮੈਨੂੰ ਪ੍ਰੋਫਿਟ ਹੀ ਦਿੰਦੀਆਂ ਨੇ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਇਹਨਾਂ ਨੂੰ ਖਵਾਉਣਾ, ਵੀ ਇਹ ਜ਼ਿੰਦਗੀ ਦੇ ਵਿੱਚ ਸਵਾਲ ਹੁੰਦਾ ਬਈ। ਇਹਦੇ ਬਾਰੇ ਆਪਾਂ ਤਾਂ ਗੱਲ ਦੱਸੀ ਆ ਤੁਹਾਨੂੰ ਵੀ ਤੁਸੀਂ ਖਵਾ ਕਿਸੇ ਨੂੰ ਹੀ ਸਕਦੇ ਹੋ ਜ਼ਿੰਦਗੀ ਦੇ ਵਿੱਚ, ਖਵਾਉਣਾ ਸੌਖੀ ਗੱਲ ਨਹੀਂ। ਇਹ ਵੀ ਕਿਸਮਤ ਦੀ ਗੱਲ ਆ ਵੀ ਕੋਈ ਕਿਸੇ ਨੂੰ ਖਵਾ ਸਕਦਾ। ਇਹਦੇ 'ਚ ਬਹੁਤ ਰਾਜ ਨੇ, ਇਹਦੇ ਬਾਰੇ ਦੱਸਾਂਗੇ ਹੌਲੀ ਹੌਲੀ। ਤੇ ਆਪਾਂ ਗੱਲ ਕਰਦੇ, ਚੱਲ ਖਵਾਉਣ ਵਾਲੀ ਗੱਲ ਹੀ ਦੱਸਦੇ ਆ ਤੁਹਾਨੂੰ। ਕੋਈ ਜਨਾਨੀ ਆਪਦੇ ਘਰ ਵਾਲੇ ਦੀ ਰੋਟੀ ਲਈ ਜਾਂਦੀ ਸੀਗੀ, ਰੋਟੀ ਲਈ ਜਾਂਦੀ ਸੀਗੀ ਜਦੋਂ, ਤਾਂ ਉਹਨੂੰ ਮਹਾਤਮਾ ਰਾਹ 'ਚ ਮਿਲ ਗਿਆ। ਕਹਿੰਦਾ ਪੁੱਤ ਰੋਟੀ ਖਵਾ ਦੇ। ਕਹਿੰਦੀ ਬਾਬਾ ਦੋ ਕੁ ਮਿੰਟ ਖੜ ਜਾਏਗਾ? ਕਹਿੰਦੀ ਕੋਈ ਗੱਲ ਨਹੀਂ ਭਾਈ, ਅੱਧਾ ਘੰਟਾ ਸਿਆ, ਕੋਈ ਗੱਲ ਨਹੀਂ। ਮਹਾਤਮਾ ਪੁਰਸ਼ ਹੁੰਦੇ ਨੇ ਜਿਹੜੇ ਸਬਰ ਵਾਲੇ ਹੁੰਦੇ ਨੇ, ਵਿੱਚ ਨਹੀਂ ਵੀ ਸਬਰ ਰੱਖਦੇ। ਤੇ ਕਹਿੰਦੀ ਮੇਰਾ ਘਰ ਵਾਲਾ ਸਵੇਰ ਦਾ ਕੰਮ ਤੇ ਗਿਆ ਹੋਇਆ, ਉਹਨੂੰ ਮੈਂ ਰੋਟੀ ਫੜਾਇਆ, ਬਾਬਾ ਤੈਨੂੰ ਲਿਆ ਕੇ ਦੇ ਦਿੰਨੀ ਆ। ਭਾਈ ਘਰ ਵਾਲੇ ਨੂੰ ਆਪਦੇ ਨੂੰ ਭੱਜੀ ਭੱਜੀ ਗਈ ਖੇਤ, ਰੋਟੀ ਫੜਾਈ। ਉਹਨੂੰ ਕਹਿੰਦੀ ਮੇਰੇ ਮੈਨੂੰ ਘਰੇ ਕੰਮ ਆ ਵੀ ਮੈਂ ਜਾ ਕੇ ਆ ਗਈ। ਚਲੋ ਉਹ ਚਲੀ ਗਈ। ਜਿਹੜੀਆਂ ਆਪ ਨੂੰ ਘਰੇ ਲਾਹੀਆਂ ਸੀ ਚਾਰ ਰੋਟੀਆਂ, ਰੋਟੀਆਂ ਲਾਹ ਕੇ ਲਾਹੀਆਂ ਹੋਈਆਂ, ਜਦੋਂ ਉਹ ਖੇਤੋਂ ਫੜਾ ਕੇ ਆਪਦੇ ਘਰ ਵਾਲੇ ਦੀ ਰੋਟੀ ਆ ਗਈ ਘਰੇ, ਜਿਹੜੀਆਂ ਆਪ ਨੂੰ ਚਾਰ ਥੱਪੀਆਂ ਹੋਈਆਂ ਰੋਟੀਆਂ ਸੀਗੀਆਂ ਉਹ ਪਾ ਕੇ ਸਾਬੇ 'ਚ ਬਈ ਲੱਸੀ ਦਾ ਭਰ ਕੇ ਗੜਵੀ ਸਾਧ ਨੂੰ ਲੈ ਚੱਲੀ। ਸਾਧ ਉੱਥੇ ਬੈਠਾ ਸੀ। ਜਦੋਂ ਸਾਧ ਨੂੰ ਦਿੱਤੀਆਂ, ਸਾਧ ਨੇ ਖਾ ਲਈਆਂ। ਸਾਧ ਦਾ ਮਨ ਸ਼ਾਂਤ ਹੋ ਗਿਆ, ਬਹੁਤ ਦਿਨ ਦਾ ਭੁੱਖਾ ਹੋ ਜਾਂ ਬਈ ਕਿਸਮਤ ਹੀ ਹੁੰਦੀ ਹੈ ਕਿਸੇ ਦੀ, ਪ੍ਰਮਾਤਮਾ ਨੂੰ ਮਿਲਣਾ ਜਾਂ ਉਹਨੇ ਕੋਈ ਚੰਗਾ ਕਰਮ ਕਰਿਆ ਹੋਊ। ਕਹਿੰਦਾ ਸਾਧ ਨੇ ਰੋਟੀ ਖਾ ਲਈ। ਜਦੋਂ ਉਹ ਜਾਣ ਲੱਗੀ, ਸਾਧ ਦੇ ਪੈਰੀਂ ਹੱਥ ਲਾ ਕੇ ਸਾਧ ਨੇ ਉਹਦੇ ਸਿਰ ਤੇ ਹੱਥ ਫੇਰਤਾ, ਤਾਂ ਉਹਨੂੰ ਜਿਵੇਂ ਆਪਾਂ ਕਹਿਣਾ ਕਰਨੀ ਵਾਲੇ ਸੰਤ ਵਾਂਗੂ ਉਹਨੂੰ ਆਪਦੇ ਤਿੰਨ ਜੀਵਨਾਂ ਦਾ ਗਿਆਤ ਹੋ ਗਿਆ, ਜਿਹੜਾ ਲੰਘਿਆ ਸੀ ਜਾਂ ਜਿਹੜਾ ਚੱਲ ਰਿਹਾ ਸੀ ਜਾਂ ਆਉਣ ਵਾਲਾ ਸੀ, ਉਹ ਜੀਵਨ ਦਾ ਗਿਆਤ ਹੋ ਗਿਆ। ਫਿਰ ਉਹ ਰਾਹ 'ਚ ਤੁਰੀ ਜਾਂਦੀ ਆ, ਤੁਰੀ ਜਾਂਦੀ ਆ ਜਦੋਂ ਤਾਂ ਪਿੰਡ ਦੀ ਜਦੋਂ ਜੂਹ 'ਚ ਵੜਦੀ ਆ ਤਾਂ ਪਿੰਡ ਦੇ ਜੂਹ ਦੇ ਵਿੱਚ ਪੰਡਤਾਂ ਦਾ ਘਰ ਸੀਗਾ। ਪੰਡਤ ਨੂੰ ਪੰਡਤ ਦੇ ਘਰ ਵਾਲੀ ਕੁੱਟੀ ਜਾਂਦੀ ਆ, ਠੇਡਿਆਂ ਮਾਰੀ ਜਾਂਦੀ ਆ, ਤੇ ਪੰਡਤ ਦੀ ਕੁੜੀ ਉਹਨੂੰ ਛਡਾਉਂਦੀ ਆ।
ਤੇ ਉਹ ਦੇਖ ਦੇਖ ਹੱਸਦੀ ਆ। ਚਲੋ ਉਹ ਆਪਦੇ ਘਰੇ ਚਲੀ ਜਾਂਦੀ ਆ, ਘਰੇ ਵਗ ਜਾਂਦੀ ਆ। ਪੰਡਤ ਨੂੰ ਲੱਗਦਾ ਗੁੱਸਾ। ਪੰਡਤ ਨੂੰ ਜਦੋਂ ਗੁੱਸਾ ਲੱਗਦਾ ਗਾ, ਪੰਡਤ ਦਾ ਜਦੋਂ ਮਨ ਅੱਕਿਆ ਹੁੰਦਾ ਬੰਦਾ ਕਿਸੇ ਨਾ ਕਿਸੇ ਪਾਸੇ ਜਾਂਦਾ, ਉਹਨਾਂ ਦੇ ਘਰੇ ਲਾਂਭਾ ਲੈ ਕੇ ਵਗ ਜਾਂਦਾ। ਜਦੋਂ ਘਰੇ ਜਾਂਦਾ ਕਹਿੰਦਾ ਭਾਈ ਘਰੇ ਹੋ? ਉਹ ਕਹਿੰਦੀ ਹਾਂਜੀ ਦੱਸੋ ਬਾਬਾ ਜੀ। ਕਹਿੰਦੀ ਭਾਈ ਤੇਰਾ ਸਹੁਰਾ? ਕਹਿੰਦੀ ਉਹ ਵੀ ਘਰੇ ਨਹੀਂ। ਕਹਿੰਦਾ ਤੇਰਾ ਘਰ ਵਾਲਾ? ਕਹਿੰਦਾ ਉਹ ਵੀ ਘਰੇ ਨਹੀਂ। ਠੀਕ ਆ। ਤੇ ਕਹਿੰਦੇ ਦੱਸੋ ਕੀ ਕੰਮ ਆਏ ਸੀ? ਕਹਿੰਦਾ ਭਾਈ ਮੈਂ ਤਾਂ ਤੇਰਾ ਲਾਂਭਾ ਲੈ ਕੇ ਆਇਆ ਸੀ ਵੀ ਜਦੋਂ ਮੇਰੀ ਘਰ ਵਾਲੀ ਮੈਨੂੰ ਕੁੱਟਦੀ ਸੀ ਕਿ ਤੂੰ ਖੜਖੜ ਹੱਸਦੀ ਸੀ, ਛਡਾਉਣਾ ਤਾਂ ਕੀ ਸੀ, ਤੂੰ ਮੇਰਾ ਮਜ਼ਾਕ ਉਡਾਉਂਦੀ ਸੀ। ਕਹਿੰਦੀ ਬਾਬਾ ਮੈਂ ਤੇਰੇ ਤੇ ਨਹੀਂ ਹੱਸਦੀ ਸੀ, ਉਹ ਕੋਈ ਹੋਰ ਗੱਲ ਸੀ। ਕਹਿੰਦਾ ਦੱਸ ਫਿਰ ਵੀ ਉਹ ਕੀ ਗੱਲ ਸੀ। ਉਹ ਕਹਿੰਦੀ ਮੈਂ ਤੈਨੂੰ ਅਠਾਰਾਂ ਸਾਲਾਂ ਬਾਅਦ ਗੱਲ ਦੱਸੂ। ਹੂੰ ਪੰਡਤ ਗੁੱਸੇ ਨਾਲ ਚਲਾ ਜਾਂਦਾ ਵੀ ਇਹ ਮੈਨੂੰ ਅਠਾਰਾਂ ਸਾਲਾਂ ਬਾਅਦ ਕੀ ਗੱਲ ਦੱਸੂਗੀ ਇਹ, ਬਈ ਮਾਰਦੀ ਆ ਮਗਜ। ਚਲੋ ਭਾਈ ਪੰਡਤ ਗੁੱਸੇ ਨਾਲ ਲਾਲ ਪੀਲਾ ਹੋ ਕੇ ਚਲਿਆ ਜਾਂਦਾ। ਚਲਿਆ ਜਾਂਦਾ ਤਾਂ ਅਗਲੇ ਦਿਨ ਉਹ ਖੂਹ ਤੋਂ ਪਾਣੀ ਭਰਨ ਚਲੀਆਂ ਜਾਂਦੀਆਂ ਨੇ। ਖੂਹ ਤੋਂ ਜਦੋਂ ਪਾਣੀ ਭਰਨ ਚਲੀਆਂ ਜਾਂਦੀਆਂ ਨੇ ਪਿੰਡ ਦੀਆਂ ਸੱਤ ਅੱਠ ਬੁੜੀਆਂ, ਜਦੋਂ ਉਹ ਪਾਣੀ ਖੂਹ ਤੋਂ ਭਰ ਕੇ ਤੁਰੀਆਂ ਜਾਂਦੀਆਂ ਨੇ, ਉੱਧਰੋਂ ਗਾਈਆਂ ਦਾ ਬੱਗ ਆਉਂਦਾ ਹੁੰਦਾ। ਗਾਈਆਂ ਦਾ ਬੱਗ ਭੱਜਿਆ ਆਉਂਦਾ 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 ਉਹੀ ਕੁੜੀ ਦੇ ਵਿੱਚ ਆ ਕੇ ਵੱਜਦਾ। ਉਹ ਕੁੜੀ ਹੁੰਦੀ ਆ ਗਰਭਵਤੀ। ਉਹ ਆਪ ਤਾਂ ਕੁੜੀ ਮਰ ਜਾਂਦੀ ਆ, ਪਰ ਕੁੜੀ ਆਪਦੇ ਬੱਚੇ ਨੂੰ ਜਨਮ ਦੇ ਦਿੰਦੀ, ਉਹਦੇ ਮੁੰਡਾ ਹੋ ਜਾਂਦਾ। ਚਲੋ ਹੋ ਜਾਂਦਾ। ਜਦੋਂ ਉਹਨੂੰ ਤੁਹਾਨੂੰ ਦੱਸਿਆ ਵੀ ਤਿੰਨ ਕੁ ਜਨਮ ਦਾ ਗਿਆਨ ਹੋ ਗਿਆ ਸੀ, ਉਹ ਅਗਲੇ ਪਿੰਡ 'ਚ ਜਾ ਕੇ ਜਨਮ ਲੈ ਲੈਂਦੀ ਆ। ਆਪਦੇ ਅਗਲੇ ਪਿੰਡ 'ਚ ਜਦੋਂ ਜਨਮ ਲੈ ਲੈਂਦੀ ਆ, ਇੱਧਰੋਂ ਡੈਥ ਹੁੰਦੀ, ਇੱਧਰੋਂ ਤਾਂ ਆਪਦਾ ਮੁੰਡਾ ਪੈਦਾ ਹੋ ਜਾਂਦਾ, ਉੱਧਰੋਂ ਉਹ ਕਿਸੇ ਹੋਰ ਦੇ ਘਰੇ ਜਾ ਕੇ ਕੁੜੀ ਦਾ ਰੂਪ ਲੈ ਲੈਂਦੀ ਆ। ਤੇ ਕੁੜੀ ਦਾ ਰੂਪ ਲੈਣ ਤੋਂ ਬਾਅਦ ਜਿਹੜਾ ਮੁੰਡਾ ਉਹਦਾ ਹੋਇਆ ਹੁੰਦਾ, ਅਠਾਰਾਂ ਸਾਲ ਲੰਘ ਜਾਂਦੇ ਆ, ਅਠਾਰਾਂ ਸਾਲਾਂ ਦਾ ਹੋ ਜਾਂਦਾ, ਮੁੰਡੇ ਨੂੰ ਰਿਸ਼ਤੇ ਆਉਣ ਲੱਗ ਜਾਂਦੇ ਆ, ਕੁੜੀ ਨੂੰ ਰਿਸ਼ਤੇ ਆਉਣ ਲੱਗ ਜਾਂਦੇ ਆ। ਭਾਲਦੇ ਕਰਦੇ ਕਰਦੇ ਬਈ ਉਹੀ ਮੁੰਡੇ ਦੀ ਦੱਸ ਪੈ ਜਾਂਦੀ ਆ, ਉਹਨਾਂ ਦਾ ਵਿਆਹ ਹੋ ਜਾਂਦਾ। ਵਿਆਹ ਹੋ ਜਾਂਦਾ ਜਦੋਂ ਕੁੜੀ ਆਪਦੇ ਸਹੁਰੇ ਘਰ ਆ ਜਾਂਦੀ ਆਗੀ, ਉਸ ਦਿਨ ਲੰਘਦੇ ਆ। ਕਹਿੰਦੀ ਬਾਬੇ ਆਪਦੇ ਸਹੁਰਾ ਸਾਹਿਬ ਨੂੰ ਪੁੱਛਦੇ ਵੀ ਇੱਥੇ ਫਲਾਨੇ ਦਾ ਘਰ ਸੀਗਾ ਪੰਡਤਾਂ ਦਾ, ਵੀ ਉਹ ਹੈਗੇ ਆ? ਕਹਿੰਦੀ ਹਾਂ ਭਾਈ। ਕਹਿੰਦੀ ਮੈਂ ਉਹਨੂੰ ਮਿਲ ਕੇ ਆਉਣਾ ਗਾ। ਤੇ ਉਹਦਾ ਪਿਓ ਵੀ ਕਹਿੰਦਾ ਭਾਈ ਅੱਜ ਕੱਲ੍ਹ ਪੰਡਤ ਪਿੰਡਾਂ 'ਚ ਤੁਰੇ ਫਿਰਦੇ ਰਹਿੰਦੇ, ਕੋਈ ਗੱਲਬਾਤ ਹੋਊਗੀ, ਇਹਨੇ ਜਾਣਾ ਹੋਊ ਮਿਲਾ ਲਿਆ। ਭਾਈ ਉਹਨਾਂ ਨੂੰ ਉਹਦਾ ਘਰ ਵਾਲਾ ਉਹ ਪੰਡਤ ਦੇ ਘਰੇ ਲੈ ਜਾਂਦਾ।
ਪੰਡਤ ਦੇ ਘਰੇ ਲੈ ਜਾਂਦਾ। ਜਦੋਂ ਪੰਡਤ ਨੂੰ ਜਾ ਕੇ ਬਾਜ ਮਾਰਦੇ ਆ, ਉਹਨਾਂ ਨੂੰ ਕਹਿੰਦੇ ਵੀ ਤੁਹਾਡਾ ਬਜ਼ੁਰਗ ਹੈਗਾ? ਕਹਿੰਦੇ ਹਾਂ ਬਈ ਹੈਗਾ, ਪਰ ਮੰਜੇ ਤੇ ਬੈਠਾ। ਕਹਿੰਦੇ ਚਲੋ ਤੁਸੀਂ ਮੈਨੂੰ ਕੇਰਾਂ ਉਹਨੂੰ ਮਿਲਾ ਦਿਓ। ਜਦੋਂ ਉਹਨੂੰ ਮਿਲਾਉਂਦੇ ਆ, ਉਹ ਪੰਡਤ ਨੂੰ ਜਾ ਕੇ ਬੁਲਾਉਂਦੀ ਆ ਵੀ ਸਤਿ ਸ੍ਰੀ ਅਕਾਲ ਬਾਬਾ ਜੀ। ਕਹਿੰਦੀ ਤੂੰ ਮੈਨੂੰ ਪਛਾਣਿਆ? ਕਹਿੰਦਾ ਭਾਈ ਮੈਂ ਕੀ ਤੈਨੂੰ ਪਛਾਣਨਾ ਵੀ, ਵੀ ਤੂੰ ਕੌਣ ਆ? ਕਹਿੰਦੀ ਮੈਂ ਫਲਾਨਿਆਂ ਦੀ ਨੂੰਹ ਆ। ਕਹਿੰਦਾ ਅੱਛਾ ਠੀਕ ਆ ਭਾਈ। ਕਹਿੰਦੀ ਮੇਰੇ ਲਵੇ ਕੀ ਕੰਮ ਆਇਓ? ਕਹਿੰਦਾ ਬਾਬਾ ਤੈਨੂੰ ਤੇਰੀ ਘਰ ਵਾਲੀ ਕੁੱਟਦੀ ਸੀਗੀ, ਤੈਨੂੰ ਦੇਖ ਕੇ ਕੋਈ ਜਨਾਨੀ ਹੱਸਦੀ ਸੀਗੀ। ਕਹਿੰਦਾ ਸਤਾਰਾਂ ਅਠਾਰਾਂ ਸਾਲ ਪਹਿਲਾਂ ਤੈਨੂੰ ਕੁੜੀ ਤੈਨੂੰ ਛਡਾਉਂਦੀ ਸੀ, ਤੂੰ ਉਹਨਾਂ ਦੇ ਘਰੇ ਲਾਂਭਾ ਲੈ ਕੇ ਗਿਆ ਸੀ। ਉਹਨੇ ਕੁਛ ਸਮਾਂ ਸੋਚ ਕੇ ਕਿਹਾ, ਕਹਿੰਦਾ ਹਾਂ ਭਾਈ ਗੱਲ ਤਾਂ ਤੇਰੀ ਸੱਚੀ ਆ, ਠੀਕ ਆ ਗਈ। ਕਹਿੰਦੀ ਕਹਿੰਦੀ ਉਹੀ ਮੈਂ ਕੁੜੀ ਆ ਜਿਹੜੀ ਮਰ ਗਈ ਸੀਗੀ। ਕਹਿੰਦੀ ਮੈਂ ਹੁਣ ਗਾਹਾਂ ਜਾ ਕੇ ਉੱਥੇ ਜਾ ਕੇ ਜਨਮ ਲੈ ਲਿਆ ਸੀ। ਕਹਿੰਦਾ ਅੱਛਾ। ਕਹਿੰਦਾ ਤੂੰ ਉਦੋਂ, ਉਦੋਂ ਤੈਨੂੰ ਮੈਂ ਤੇਰੀ ਗੱਲ ਦਾ ਜਵਾਬ ਨਹੀਂ ਦਿੱਤਾ ਸੀ, ਮੈਂ ਤੈਨੂੰ ਤਾਂ ਕਿਹਾ ਸੀ ਮੈਂ ਅਠਾਰਾਂ ਸਾਲਾਂ ਬਾਅਦ ਦਊਂਗੀ। ਕਹਿੰਦੀ ਦੇਖ ਲੈ ਮੈਨੂੰ ਪਤਾ ਸੀ ਵੀ ਮੈਂ ਇੱਥੇ ਜਾ ਕੇ ਮੇਰੀ ਡੈਥ ਹੋਊਗੀ, ਜਦੋਂ ਡੈਥ ਹੋ ਗਈ ਮੈਂ ਉੱਧਰ ਜਾ ਕੇ ਕੁੜੀ ਜੰਮੂਗੀ, ਜੰਮ ਕੇ ਫੇਰ ਇਸੇ ਘਰੇ ਨੂੰ ਬਣ ਕੇ ਆਊਂਗੀ। ਕਹਿੰਦਾ ਜਿਹੜਾ ਤੇਰਾ ਕਰਮ ਕਰਿਆ ਹੋਇਆ ਸੀ ਪਿਛਲੇ ਜਨਮ 'ਚ, ਜਿਹੜੀ ਮਤਲਬ ਗਾਈ ਮਤਲਬ ਘਰ ਵਾਲੀ ਤੈਨੂੰ ਤੇਰੀ ਕੁੱਟਦੀ ਸੀ, ਉਹ ਪਿਛਲੇ ਜਨਮ 'ਚ ਤੇਰੀ ਗਾਂ ਸੀਗੀ, ਜਿਹੜੀ ਤੈਨੂੰ ਛਡਾਉਂਦੀ ਸੀ ਉਹ ਉਹਦੀ ਬੱਸੀ ਸੀਗੀ। ਕਹਿੰਦਾ ਪਿਛਲੇ ਜਨਮ ਦੇ ਵਿੱਚ ਤੂੰ ਕਿਤੇ ਬੱਸੀ ਖੁੱਲ ਕੇ ਦੁੱਧ ਪੀ ਜਾਂਦੀ ਹੈ, ਤਾਂ ਤੂੰ ਬੱਸੀ ਗਾਂ ਨੂੰ ਬੰਨ੍ਹ ਕੇ ਕੁੱਟ ਦਾਂਗਾ। ਕਹਿੰਦਾ ਬੱਸੀ ਉਦੋਂ ਵੀ ਰੇਂਗਦੀ ਸੀ, ਹੁਣ ਵੀ ਰੇਂਗਦੀ ਆ, ਮਤਲਬ ਕੁੜੀ ਤੇਰੀ ਵੀ ਮੇਰੇ ਪਿਓ ਨੂੰ ਨਾਮ ਆ ਵੀ ਇਹ ਲੇਖਾ ਜੋਖਾ ਵੀ ਦਿਨਾ ਤੂੰ, ਵੀ ਜੇ ਤੂੰ ਉਦੋਂ ਕੁੱਟਿਆ ਸੀ ਇਹਨੇ ਹੁਣ ਤੈਨੂੰ ਕੁੱਟਦੀ ਆ। ਵੀ ਉਹੀ ਗੱਲ ਆ ਬਈ, ਸ਼ਾਇਦ ਇਹਨਾਂ ਨੇ ਆਪਾਂ ਨੂੰ ਕਿਸੇ ਕਰ ਕਰਮ ਆਪਣੇ ਪਿਛਲੇ ਜਨਮ 'ਚ ਖਵਾਇਆ ਹੋਵੇ, ਆਪਾਂ ਵੀ ਕੀ ਪਤਾ ਕੀ ਜੀਵ ਹੋਣ, ਇਹ ਕੀ ਜੀਵ ਹੋਵੇ। ਵੀ ਇਹ ਕਿਸਮਤ ਆ, ਬੰਦਾ ਕੋਈ ਕਿਸ ਹਿਸਾਬ ਨਾਲ ਮੋੜਦਾ, ਕੋਈ ਕਿਸ ਹਿਸਾਬ ਨਾਲ ਮੋੜਦਾ, ਵੀ ਇਹ ਰੰਗ ਆ। ਕੋਈ ਵੀ ਚੀਜ਼ ਪ੍ਰੋਫਿਟ ਲਈ ਨਹੀਂ ਰੱਖੀ ਜਾਂਦੀ ਹੁੰਦੀ। ਜੇ ਚਾਹੀਏ ਵੀ ਵਿਹਲੇ ਰਹਿ ਕੇ ਸਰ ਜੂ ਜਾਂ ਕੁਛ ਨਹੀਂ, ਇਹ ਤੁਹਾਨੂੰ ਪਤਾ ਨਹੀਂ ਵੀ ਜੇ ਤੁਸੀਂ ਹੁਣ ਕਿਸੇ ਜਨਮ 'ਚ ਕਿਸੇ ਨੂੰ ਖਵਾਉਂਦੇ ਹੋ ਜਾਂ ਕੋਈ ਮਤਲਬ ਵਾਧਾ ਕਰਦੇ ਹੋ, ਅਗਲੇ ਜਨਮ 'ਚ ਆਪਾਂ ਨੂੰ ਸਹਾਈ ਹੁੰਦਾ। ਇਹ ਤੁਸੀਂ ਦੇਖੋ ਵੀ ਮਾੜਾ ਕਰਕੇ ਤੁਹਾਨੂੰ ਸਹਾਈ ਹੋਊ ਕਿ ਚੰਗਾ ਕਰਕੇ। ਜੇ ਤੁਸੀਂ ਕਿਸੇ ਨਾਲ ਮਾੜਾ ਕਰਿਆ ਹੋਊਗਾ ਤਾਂ ਤੁਹਾਨੂੰ ਮਾੜਾ ਮਿਲੂ, ਜੇ ਚੰਗਾ ਕਰਿਆ ਹੋਊ ਸ਼ਾਇਦ ਚੰਗਾ। ਆਪਾਂ ਉਹੀ ਆਪਦੇ ਜੀਵਨ ਨੂੰ ਲੈ ਕੇ ਚੱਲਦੇ ਆਂ ਵੀ ਆਪਾਂ ਖੇਡ ਰਚਾਈ ਹੋਈ ਆ। ਮੈਂ ਇੱਕ ਸੰਤ ਲਵੇ ਜਾਂਦਾ ਹੁੰਨਾ, ਮੈਂ ਅੱਗੇ ਵੀ ਕਹਿਣਾ ਹੁੰਨਾ, ਉਹ ਕਹਿੰਦਾ ਵੀ ਆਪਦੇ ਜੀਵਨ ਨੂੰ ਤੂੰ ਇੱਕ ਖੇਡ ਬਣਾ ਲਾ ਮਿੱਤਰਾ, ਤੇਰਾ ਦੇਖ ਲਿਆ ਮੈਂ, ਤੂੰ ਵਧੀਆ ਹੀ ਆ।
ਹੁਣ ਵੀ ਕਰਨੀ ਵਾਲਾ ਤਾਂ ਪਰਮਾਤਮਾ ਗਾ। ਵੀ ਉਵੇਂ ਸਮੇਂ ਤੁਹਾਨੂੰ ਗੱਲ ਦੱਸਣੀ ਸੀ, ਮੈਂ ਦੱਸਤੀ। ਆਪਦੇ ਜੀਵਨ ਨੂੰ ਖੇਡ ਬਣਾ ਕੇ ਚੱਲੋ ਬਾਈ। ਵੀ ਜੇ ਤੁਸੀਂ ਖੇਡਦੇ ਹੋ ਆਪਦੇ ਜੀਵਨ ਨਾਲ ਤਾਂ ਤੁਹਾਡਾ ਜੀਵਨ ਵਧੀਆ ਰਹਿੰਦਾ, ਦੂਜਿਆਂ ਤੋਂ ਦੂਰ ਰਹਿੰਦੇ ਹੋ। ਅੱਜ ਦੇ ਟਾਈਮ ਤੁਹਾਨੂੰ ਬਹੁਤ ਬੰਦੇ ਮਿਲਣਗੇ ਜਿਹੜੇ ਤੁਹਾਨੂੰ ਮਾੜਾ ਚੰਗਾ ਰਾਹ ਦਿਖਾਉਣਗੇ, ਉਹਨਾਂ ਤੋਂ ਬਚੋ। ਬਸ ਇਹੀ ਗੱਲ ਕਰਨੀ ਸੀ ਬਈ। ਆਪਾਂ ਤੁਹਾਨੂੰ ਦੱਸਿਆ, ਆਪਾਂ ਦੱਸਾਂਗੇ ਵੀ ਡੰਗਰਾਂ 'ਚੋਂ ਕੀ ਪ੍ਰੋਫਿਟ ਹੁੰਦਾ ਇਹਦੇ ਬਾਰੇ ਵੀ।